ਓਏ ਪੈਸੇ ਦਾ ਗੱਲ, ਮੇਰਾ ਬੱਚਾ ਠੀਕ ਕਰਕੇ ਦੇ, ਜਿੱਥੋਂ ਮਰਜ਼ੀ ਕਰਕੇ ਦੇ ਠੀਕ ਬੱਚਾ, ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ। ਪੈਸੇ ਲਿੱਤੇ ਤੁਹਾਡੇ ਕੋਲ ਨਗਦ ਕੈਸ਼ ਦੇ, ਪਰਚੀਆਂ ਦੇ ਕੋਲ ਆ, ਹਰ ਬਿੱਲ ਸਾਡੇ ਕੋਲ ਹੈਗੇ ਆ।
ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਬਾਹਰ ਉਸ ਸਮੇਂ ਹੰਗਾਮਾ ਹੁੰਦਾ ਨਜ਼ਰ ਆਇਆ, ਜਦੋਂ ਇੱਕ 28 ਸਾਲਾਂ ਦੇ ਵਿਸ਼ਾਲ ਨਾਮ ਦੇ ਨੌਜਵਾਨ ਦੇ ਪਰਿਵਾਰ ਮੈਂਬਰਾਂ ਨੇ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਹਸਪਤਾਲ ਮੈਨੇਜਮੈਂਟ ਦੇ ਖਿਲਾਫ ਪਰਿਵਾਰ ਨੇ ਧਰਨਾ ਲਗਾ ਦਿੱਤਾ ਅਤੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਮਿਲੀ ਜਾਣਕਾਰੀ ਦੇ ਮੁਤਾਬਿਕ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਸੀ। ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਹਸਪਤਾਲ ਵੱਲੋਂ ਇਲਾਜ ਸਹੀ ਨਹੀਂ ਕੀਤਾ ਗਿਆ ਅਤੇ ਪੈਸੇ ਜ਼ਿਆਦਾ ਲੈ ਲਏ ਨੇ। ਇਸ ਮੌਕੇ ਉਹਨਾਂ ਨੇ ਹਸਪਤਾਲ ਮੈਨੇਜਮੈਂਟ ਨੂੰ ਪੈਸੇ ਵਾਪਸ ਲੈਣ ਦੀ ਜਿਹੜੀ ਮੰਗ ਕੀਤੀ ਹੈ, ਜਿਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਦੋਂ ਇਸ ਬਾਬਤ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਕਿਹਾ, ਉਹ ਸੁਣੋ।
ਇੱਕ ਸਾਡੇ ਕੋਲ ਪੇਸ਼ੈਂਟ ਵਿਸ਼ਾਲ ਦਾਖਲ ਸੀ। ਇਹ ਪਹਿਲੋਂ ਦੀਵਾਲੀ ਤੋਂ ਪਹਿਲੋਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੀਆਟਾਈਟਸ ਦੇ ਨਾਲ, ਜਿਹੜੀ ਕਿ ਬਹੁਤ ਬਹੁਤ ਮਾੜੀ ਬਿਮਾਰੀ, ਭਿਆਨਕ ਬਿਮਾਰੀ ਹੈ। ਉਹ ਤੋਂ ਬਾਅਦ ਇਹ ਦੀਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਏ ਸੀ। ਇਹਨੂੰ ਕਿਹਾ ਸੀ ਤੁਹਾਲੇ ਐਡਮਿਟ ਹੀ ਰਹਿਣਾ ਚਾਹੀਦਾ। ਇਹ 7-8 ਦਿਨ ਬਾਅਦ ਫੇਰ ਆਇਆ, ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ। ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਜਾਂ ਨਹੀਂ ਪੀਤੀ, ਇਹ ਰੱਬ ਜਾਣੇ। ਉਹਨੂੰ ਮੈਂ ਸਵੇਰੇ ਪੁੱਛਿਆ ਸੀ, ਕਹਿੰਦਾ ਜੀ ਮੈਂ ਕਿੱਥੇ ਮਾਤਾ ਦੇ ਗਿਆ ਸੀ ਤੇ ਮੈਂ ਭੁੱਲ ਬਖਸ਼ਾਉਂਦਾ ਬਖਸ਼ਾਉਂਦਾ ਰਾਹ 'ਚ ਪੀ। ਚਲੋ ਇਹ ਤਾਂ ਰੱਬ ਹੀ ਜਾਣਦਾ। ਬਾਅਦ ਇਹਦੇ ਫੇਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸੀਡੋਸਿਸਟ ਬਣ ਗਈ, ਜਿਹੜੀ ਪਸ ਨਾਲ ਭਰੀ ਹੋਈ ਸੀ। ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ, ਉਹਦੇ ਤੇ ਡਰੇਨ ਹੋਇਆ ਸੀ। ਪਹਿਲੇ ਦਿਨ 2.5-3 ਲੀਟਰ ਡਰੇਨ ਹੋ ਗਿਆ, ਹੁਣ ਵੀ ਡਰੇਨ ਹੋ ਰਿਹਾ ਸੀ। ਤੇ ਹੁਣ ਅੱਜ ਉਹਦਾ ਅਲਟਰਾਸਾਊਂਡ ਕਰਾਇਆ ਸੀ ਤੇ ਅਲਟਰਾਸਾਊਂਡ ਦੇ ਵਿੱਚ ਕਾਫੀ ਪ੍ਰੋਬਲਮ ਸੀਗੀਆਂ, ਇਹਨਾਂ ਨੂੰ ਦੱਸਤੀਆਂ ਸੀ। ਤੇ ਇਹ ਚਾਹੁੰਦੇ ਸੀ ਵੀ ਅਸੀਂ ਕਿਤੇ ਹਾਇਰ ਸੈਂਟਰ ਲੈ ਜਾਈਏ ਤੇ ਉਹਨੂੰ ਹਾਇਰ ਸੈਂਟਰ ਭੇਜ ਦਿੱਤਾ ਗਿਆ।
ਠੀਕ। ਲਗਾਇਆ ਗਿਆ ਸੀ ਉਹਨਾਂ ਵੱਲੋਂ, ਬਾਹਰ ਸੜਕਾਂ ਜਾਮ ਕੀਤੀਆਂ ਗਈਆਂ ਦੋ ਤਿੰਨ
ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ। ਤੇ ਸੋ ਇਸ ਲਈ ਵੇਖਦੇ ਹੋਏ ਵੀ ਵਾਕਈ ਥੋੜੇ ਗਰੀਬ ਆਦਮੀ ਹੈ ਤੇ ਕੁਝ ਉਹਨਾਂ ਦੀ ਮਦਦ ਕਰ ਦਿੱਤੀ।
ਡਾਕਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਪੈਸੇ ਵੱਧ ਲਏ ਗਏ ਨੇ।
ਇਸ ਤਰ੍ਹਾਂ ਕਦੀ ਨਹੀਂ ਹੋਇਆ, ਕਿਸੇ ਵੀ ਹਸਪਤਾਲ ਨਹੀਂ ਵੱਧ ਇਸ ਤਰ੍ਹਾਂ ਲੈਂਦਾ। ਇਹ ਆਪਣੇ ਗੱਲਾਂ ਹੀ ਬਣਾ ਲੈਂਦੇ। ਜਦੋਂ ਮਰੀਜ਼ ਡਿਸਚਾਰਜ ਹੁੰਦਾ ਹੈ, ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ ਹੈ, ਜਦੋਂ ਜਾਂਦਾ ਉਦੋਂ 50 ਗੱਲਾਂ ਕਰਦਾ ਹੈ।
ਪਰ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਇਲਾਜ ਆ ਉਹ ਸਹੀ ਨਹੀਂ ਹੋਇਆ ਵਾ, ਪਹਿਲਾਂ ਦੀਵਾਲੀ ਤੋਂ ਪਹਿਲਾਂ ਇਹਨਾਂ ਨੂੰ ਐਡਮਿਟ
ਜਿਹੜਾ ਇਲਾਜ ਹੈ ਇਹ doctor Harshdeepak, he is DM in gastroenterology, ਉਹ ਸੁਪਰ ਸਪੈਸ਼ਲਿਸਟ ਨੇ, ਉਹ ਸਪੈਸ਼ਲਿਸਟ ਨਹੀਂ, ਸੁਪਰ ਸਪੈਸ਼ਲਿਸਟ ਨੇ, ਉਹ ਪੇਟ ਦੇ ਸੁਪਰ ਸਪੈਸ਼ਲਿਸਟ ਨੇ।
ਇਸ ਵੇਲੇ ਜਦੋਂ ਡਿਸਚਾਰਜ ਕੀਤਾ ਗਿਆ, ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ ਦੀ?
ਅੱਜ?
ਹਾਂਜੀ।
ਅੱਜ ਕੌਨਸ਼ੀਅਸ ਹੈ, ਠੀਕ ਹੈ, ਬਿਲਕੁਲ ਫਸਟ ਕਲਾਸ ਹੈ। ਅਸੀਂ ਇਸ ਲਈ ਹਾਇਰ ਸੈਂਟਰ ਭੇਜਣਾ ਚਾਹੁੰਦੇ ਸੀ, ਉਹ ਵੀ ਲਿਜਾਣੇ ਚਾਹੁੰਦੇ ਸੀ ਬਈ ਉੱਥੇ ਸਾਡੇ ਟ੍ਰੀਟਮੈਂਟ ਜ਼ਿਆਦਾ ਬੈਟਰ ਹੋ ਜਾਏਗੀ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਸੁਖਬੀਰ ਹਸਪਤਾਲ ਹੈ, ਉੱਥੇ ਇੱਕ ਮਰੀਜ਼ ਦਾਖਲ ਇਹਨਾਂ ਦਾ, 25-26 ਸਾਲ ਦਾ ਨੌਜਵਾਨ ਹੈ। ਤੇ ਉਹਦੇ ਬਾਰੇ 'ਚ ਇਹ ਮੰਗ ਕਰ ਰਹੇ ਕਿ ਡਾਕਟਰ ਸਾਹਿਬ ਨੇ ਜਿਹੜਾ ਵਾ ਪੈਸੇ ਜ਼ਿਆਦਾ ਬਣਾਤੇ ਆ।
ਤੇ ਇਲਾਜ ਨਹੀਂ ਸਹੀ ਕਰ ਰਹੇ।
ਕਿੰਨੀ ਦੇਰ ਤੋਂ ਐਡਮਿਟ ਹੈ ਜੀ?
ਇਹ ਪਹਿਲਾਂ ਇੱਕ ਮਹੀਨਾ ਡੇਢ ਮਹੀਨਾ ਰਿਹਾ, ਜੋ ਡਾਕਟਰ ਸਾਹਿਬ ਨੇ ਦੱਸਿਆ ਵਾ। ਬਾਅਦ ਛੁੱਟੀ ਮਿਲ ਗਈ, ਦੀਵਾਲੀ ਤੋਂ ਬਾਅਦ ਦੁਬਾਰਾ ਦਾਖਲ ਹੈਗਾ ਜੀ।
ਅੱਛਾ ਜੀ। ਸਰ, ਕਹਿੰਦੇ ਜੀ ਬਿੱਲ ਬਹੁਤ ਜ਼ਿਆਦਾ ਬਣਾ ਛੱਡਿਆ ਇਹਨਾਂ ਨੇ।
ਉਹ ਮੰਗ ਉਹਨਾਂ ਦੀ ਇਹੋ, ਬਿੱਲ ਜ਼ਿਆਦਾ ਬਣਾਇਆ ਵਾ। ਇਸ ਸੰਬੰਧੀ ਆਪਾਂ ਜਿਹੜਾ ਵਾ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਹੁਣ ਫਸਟ ਆਪਣੀ ਪ੍ਰੈਫਰੈਂਸ ਹੈਗੀ ਵੀ ਮਰੀਜ਼ ਨੂੰ ਚੰਗੇ ਜਗ੍ਹਾ ਇਲਾਜ ਕਰਾਇਆ ਜਾਵੇ, ਉਹਨੂੰ ਬਚਾਇਆ ਜਾਵੇ। ਸੈਕੰਡ, ਜੋ ਵੀ ਆਪਣਾ ਇਨਕੁਆਇਰੀ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ।
ਪਰਿਵਾਰ ਵੱਲੋਂ ਸੜਕ ਵੀ ਜਾਮ ਕੀਤੀ ਗਈ ਹੈ, ਟ੍ਰੈਫਿਕ ਵੀ ਜਾਮ।
ਹਾਂਜੀ, ਪਰਿਵਾਰ ਦੀ ਮੰਗ ਆ ਵੀ ਇਹ ਸਾਡਾ ਇਲਾਜ ਜ਼ਿਆਦਾ ਹੋਇਆ ਵਾ ਜੀ।
ਹੋਈ ਡਾਕਟਰ ਸਾਹਿਬ ਨਾਲ ਗੱਲ ਉਹਨਾਂ ਨੇ?
ਕਰ ਰਹੇ, ਗੱਲ ਕਰ ਰਹੇ ਜੀ ਅਸੀਂ।
ਤੇ ਉਸ ਤੋਂ ਬਾਅਦ ਤੁਸੀਂ ਫਿਰ?
ਹਾਂਜੀ, ਬਿਲਕੁਲ, ਉਸ ਤੋਂ ਬਾਅਦ ਜੀ।
ਉਹਨਾਂ ਵੱਲੋਂ ਇੰਜਾਮ ਹੈ ਕਿ ਉਹ ਕਹਿੰਦੇ ਇਸ ਵੇਲੇ ਜਵਾਬ ਦੇ ਦਿੱਤਾ ਗਿਆ ਪੇਸ਼ੈਂਟ ਨੂੰ ਕਿ ਹੁਣ ਲੈ ਜਾਓ ਪੀਜੀਆਈ ਵਗੈਰਾ।
ਨਹੀਂ, ਉਹ ਨਹੀਂ, ਉਹ ਕਹਿੰਦੇ ਤੁਸੀਂ ਬਿਹਤਰ ਇਲਾਜ ਕਰਾਉਣਾ ਤੇ ਆਪਣਾ ਸ਼ਿਫਟ ਕਰਾ ਸਕਦੇ ਹੋ ਤੁਸੀਂ।
ਮਤਲਬ ਕਿ ਇੱਥੇ ਬਿਹਤਰ ਇਲਾਜ ਨਹੀਂ ਹੋ ਰਿਹਾ ਜੀ?
ਇਹ ਤਾਂ ਡਾਕਟਰ ਦੱਸ ਸਕਦੇ, ਉਹਨਾਂ ਕੋਲ ਲਓ ਬੈਠ ਜਾ ਕੇ, ਮੈਂ ਡਾਕਟਰ ਨਹੀਂ ਨਾ ਹੈਗਾ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਜੋ ਵੀ ਮੁਲਜ਼ਮ ਪਾਇਆ ਗਿਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦਾ ਅਨਮਿਊਟ ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।